ਸਤਿ ਸ਼੍ਰੀ ਅਕਾਲ ਬਾਈ, ਮੈਂ ਤੁਹਾਡਾ ਆਪਣਾ karm jarukian ਬਾਈ। ਆਪਾਂ ਤੁਹਾਡੇ ਲਈ ਇੱਕ ਬਾਈ ਤੰਦਰੁਸਤ ਤੇ ਤਾਕਤਵਰ ਬਾਈ ਵਧੀਆ ਡਾਈਟ ਲੈ ਕੇ ਆਏ ਆ ਬਾਈ। ਪਹਿਲੀ ਬਾਈ ਗਾਂ ਦੇ ਦੁੱਧ ਦੀ ਸੱਜਰ ਸੂਈ ਦੀ ਆਪਾਂ ਬੌਲੀ ਬਣਾਈ ਅੱਜ, ਉਹ ਆਪਾਂ ਕਰ ਰਹੇ ਹਾਂ ਤਿਆਰ। ਆਪਾਂ ਤੁਹਾਨੂੰ ਦਿਖਾਉਣੇ ਆ ਵੀਡੀਓ ਦੇ ਵਿੱਚ ਕਿਵੇਂ ਕਿਵੇਂ ਤਿਆਰ ਹੁੰਦੀ ਹੈ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਹਿਲਾਂ ਤੁਸੀਂ ਇਸ ਤਰ੍ਹਾਂ ਬਾਈ ਚੁੱਲ੍ਹੇ ਦੇ ਵਿੱਚ ਅੱਗ ਮਚਾ ਲੈਣੀ ਹੈ, ਫਿਰ ਤੁਸੀਂ ਕੜਾਈਆ ਧਰ ਦੇਣਾ। ਕੜਾਈਆ ਧਰਨ ਤੋਂ ਬਾਅਦ ਜਿਹੜਾ ਬਾਈ ਤੁਸੀਂ ਦੁੱਧ ਪਾਓਗੇ ਉਹ ਇਸ ਤਰ੍ਹਾਂ ਬਾਈ ਫਟ ਜੂਗਾ, ਦੁੱਧ ਪਾਣੀ ਛੱਡ ਜੂਗਾ। ਇਸ ਤੋਂ ਬਾਅਦ ਬਾਈ ਤੁਸੀਂ ਇਹਦੇ ਵਿੱਚ ਹਲਕੀ ਹਲਕੀ ਕੜਛੀ ਜਾਂ ਕੁਛ ਵੀ ਖੁਰਚਣਾ ਮਾਰਦੇ ਰਹਿਣਾ ਬਾਈ। ਇਹ 'ਤੇ ਲਗਭਗ ਬੰਨ 'ਤੇ ਘੰਟਾ ਡੇਢ ਘੰਟਾ ਲੱਗ ਜਾਂਦਾ ਚੁੱਲ੍ਹੇ ਦੇ ਵਿੱਚ। ਫਿਰ ਤੁਸੀਂ ਜਦੋਂ ਇਹਦਾ ਆਪਾਂ ਪੂਰਾ ਪਾਣੀ ਮਚਾ ਤਾ ਬਾਈ ਐਂਡ ਤੱਕ ਤੁਸੀਂ ਦੇਖੋ ਵੀਡੀਓ ਦੇ ਵਿੱਚ ਬਾਈ, ਫਿਰ ਆਪਾਂ ਇਹਦੇ ਵਿੱਚ ਖੰਡ ਵਗੈਰਾ ਵੀ ਪਾਵਾਂਗੇ। ਜਿਹੜਾ ਪਾਣੀ ਆ ਬਾਈ ਇਹ ਲਗਭਗ ਘੰਟੇ ਡੇਢ ਘੰਟੇ ਦੇ ਵਿੱਚ ਮੱਚ ਜਾਂਦਾ। ਗਾਂ ਦੇ ਪਹਿਲੇ ਦੁੱਧ ਦੀ ਬੌਲੀ ਆ ਬਾਈ ਇਹ। ਜਦੋਂ ਇਸ ਤਰ੍ਹਾਂ ਹੋ ਜੂ, ਪਾਣੀ ਮੱਚ ਜੂਗਾ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ। ਇਹ ਆਪਣੀ ਹੁਣ ਲਗਭਗ ਬੌਲੀ ਤਿਆਰ ਹੋ ਚੁੱਕੀ ਹੈ। ਹੁਣ ਥੋੜ੍ਹਾ ਜਿਹਾ ਆਪਾਂ ਫਿਰ ਇਸ ਤੋਂ ਬਾਅਦ ਸੇਕ ਲਵਾਵਾਂਗੇ ਖੰਡ ਪਾਉਣ ਤੋਂ ਬਾਅਦ, ਕਿਉਂਕਿ ਖੰਡ ਵੀ ਥੋੜ੍ਹਾ ਜਿਹਾ ਪਾਣੀ ਛੱਡੂ। ਇਹ ਬਾਈ ਮਿੱਠੇ ਲਈ ਇਹਦੇ ਵਿੱਚ ਤੁਸੀਂ ਖੋਪੇ ਦਾ ਬੂਰ ਜਾਂ ਕਾਜੂ, ਦਾਖਾਂ, ਬਦਾਮ ਉਹ ਵੀ ਪਾ ਸਕਦੇ ਹੋ। ਇਹਦੇ ਵਿੱਚੋਂ ਬਰਫੀ ਵੀ ਤਿਆਰ ਹੋ ਜੂਗੀ। ਨਾਲ ਤੁਸੀਂ ਇਹਦੇ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ। ਅਤੇ ਆਹ ਹੁਣ ਆਪਾਂ ਖੰਡ ਪਾ ਤੀ ਬਈ। ਖੰਡ ਪਾਉਣ ਤੋਂ ਬਾਅਦ ਤੁਸੀਂ ਐਵੇਂ ਐਵੇਂ ਕੜਛੀ ਮਾਰਨੀ ਆ, ਜਿਹੜਾ ਕਿ ਥੋੜ੍ਹਾ ਥੋੜ੍ਹਾ ਪਾਣੀ ਛੱਡੂਗੀ। ਲਗਭਗ ਹੁਣ ਇਹ ਆਪਣੀ ਰੈਡੀ ਹੈ, ਦਸ ਪੰਦਰਾਂ ਮਿੰਟ ਸੇਕ ਲੱਗੂਗਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਆਪਣੀ ਆਈਡੀ ਨੂੰ ਫੋਲੋ ਕਰੋ। ਸਰੀਰ ਨੂੰ ਬਣਾਓ ਤਾਕਤਵਰ।